ਹਲੋ ਜੀ, ਈਸ਼ਾਨ ਘੋੜਾ।
ਈਸ਼ਾਨ।
ਈਸ਼ਾਨ ਘੋੜਾ।
ਸਿੱਪੀ ਗਿੱਲ ਜੋ ਕਿ ਸਾਡੇ ਪੰਜਾਬ ਦੇ ਨਾਮਵਰ ਗਾਇਕ ਨੇ ਜੀ, ਉਹਨਾਂ ਦਾ ਘੋੜਾ ਈਸ਼ਾਨ।
ਇੱਕ ਮਿੰਟ ਦੇ ਲਈ ਮਾਫੀ ਚਾਹਾਂਗੇ।
ਸੋ ਘੋੜਾ ਈਸ਼ਾਨ ਬਾਈ ਜੀ, ਲੈ ਆਓ, ਘੋੜੇ ਨੂੰ ਸਨਮਾਨ ਕਰਨਾ ਹੈ ਜੀ। ਬਹੁਤ ਹੀ ਖੂਬਸੂਰਤ ਘੋੜਾ। ਸੋ ਇਸ ਘੋੜੇ ਦੇ ਜੇ ਮੈਂ ਪਿਓ ਦੀ ਗੱਲ ਕਰਾਂ, ਜਿਸ ਸ਼ੋਅ ਦੇ ਵਿੱਚ ਵੀ ਗਿਆ ਬਈ, ਚੈਂਪੀਅਨ ਬਣ ਕੇ ਆਇਆ। ਬਹੁਤ ਹੀ ਖੂਬਸੂਰਤ ਘੋੜਾ ਈਸ਼ਾਨ।
ਦਰਸ਼ਕ ਵੀਰੇ, ਜੇ ਘੋੜਾ ਵਧੀਆ ਲੱਗਿਆ, ਇੱਕ ਤਾੜੀ ਜ਼ੋਰਦਾਰ ਮਾਰ ਕੇ ਦੱਸੋ। ਬਹੁਤ ਹੀ ਸ਼ਾਨਦਾਰ ਘੋੜਾ ਹੈ ਜੀ।
ਲਓ ਜੀ, ਆ ਘੋੜਾ ਰੁਸਤਮ।
ਰੌਣੀ ਵਾਲੇ ਸਿੱਪੀ ਗਿੱਲ ਦਾ ਘੋੜੇ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬਾਬਾ ਜੋਗਾ ਸਿੰਘ ਜੀ ਦੇ ਵੱਲੋਂ ਸਨਮਾਨ ਕੀਤਾ ਜਾ ਰਿਹਾ ਤਲਵੰਡੀ ਵਾਲਿਆਂ ਵੱਲੋਂ। ਕੁਸ਼ਤੀ ਦਾ ਜਿਹੜਾ ਉਦਘਾਟਨ ਕਰਨਗੇ ਸਰਦਾਰ ਹਰਚਰਨ ਸਿੰਘ ਜੀ ਭੁੱਲਰ ਸਾਹਿਬ, ਆਈਪੀਐਸ ਡੀਆਈਜੀ ਰੇਂਜ ਪਟਿਆਲਾ, ਕਰਮ ਲਹਿਲ ਜੀ ਤੇ ਭਾਈ ਨਰਪਤ ਸਿੰਘ ਜੀ ਬਾਗੜੀਆਂ ਸਾਹਿਬ। ਜਦੋਂ ਕੁਸ਼ਤੀ ਸ਼ੁਰੂ ਕਰਾਵਾਂਗੇ ਤਾਂ ਉਦਘਾਟਨ ਕਰਾਵਾਂਗੇ।
ਲਓ ਜੀ, ਡਿਸਪਲੇ ਸ਼ੁਰੂ ਹੋ ਚੁੱਕੀ ਹੈ ਜੀ। ਸੋ ਰਿਕੁਐਸਟ ਕਰਦੇ ਹਾਂ, ਕਿਉਂਕਿ ਘੋੜਿਆਂ ਬਾਰੇ ਦੱਸ ਦਈਏ ਜੀ ਆਪਾਂ, ਬੜੀ ਦੂਰੋਂ ਇਹ ਟੌਪ ਦੇ ਘੋੜੇ ਮਾਰਵਾੜੀ ਤੇ ਨੁਕਰਾ ਬਰੀਡ ਦੇ ਚੱਲ ਕੇ ਆਏ ਨੇ, ਇਹਨਾਂ ਬਾਰੇ ਪੂਰੀ ਡਿਟੇਲ ਦੇ ਦਈਏ ਜੀ।
ਘੁਮਾ ਦੋ।
ਸਭ ਤੋਂ ਪਹਿਲਾਂ ਘੋੜਾ ਰੁਸਤਮ।
ਲਓ ਜੀ, ਆ ਰੁਸਤਮ ਘੋੜਾ।
ਬਾਬਾ ਜੋਰਾ ਸਿੰਘ ਜੀ ਸਾਬੋਕੇ ਤਲਵੰਡੀ ਤੋਂ।
ਹਾਂਜੀ, ਰੁਸਤਮ, ਰੁਸਤਮ ਨੂੰ ਬਿਲਕੁਲ ਸਟੇਜ ਦੇ ਸਾਹਮਣੇ ਲੈ ਆਓ ਜੀ।
ਲਓ ਜੀ, ਤੁਹਾਡੇ ਸਾਹਮਣੇ ਹਾਜ਼ਰ ਹੈ ਜੀ ਘੋੜਾ ਰੁਸਤਮ। ਸੱਤਰ ਇੰਚ ਹਾਈਟ ਹੈ ਜੀ ਇਸ ਘੋੜੇ ਦੀ। ਸੋ ਬਹੁਤ ਹੀ ਖੂਬਸੂਰਤ ਘੋੜਾ, ਜਿਹਨੂੰ ਆਪਾਂ ਬਿੱਲਾ ਘੋੜਾ ਕਹਿੰਦੇ ਨੇ, ਪਿਓਰ ਅਲਬੀਨੋ ਹਾਰਸ। ਸੱਤਰ ਇੰਚ ਹਾਈਟ ਹੈ ਜੀ ਇਸ ਘੋੜੇ ਦੀ। ਰੁਸਤਮ ਸਾਇਰ ਲਾਰਾ, ਡੈਮ ਸਾਇਰ ਦਾ ਇਹ ਸਾਲੀ ਵਾਲਾ ਘੋੜਾ, ਸਾਲੀ ਵਾਲਾ ਘੋੜਾ ਨਾਨਾ ਜੀ ਇਸ ਰੁਸਤਮ ਘੋੜੇ ਦਾ। ਸੋ ਨੌ ਵਾਰ ਚੈਂਪੀਅਨ ਰਿਹਾ ਜੀ ਘੋੜਾ ਰੁਸਤਮ। ਬਾਨੀ ਸਟੱਡ ਫਾਰਮ ਮਹਿਲ ਕਲਾਂ ਤੋਂ ਸਟੇਬਲ ਹੈ ਜੀ ਘੋੜਾ ਇਹ।
ਮਾਲਾ ਕਲਾਂ, ਮਾਲਾ ਕਲਾਂ।
ਸੋ ਰੁਸਤਮ ਬਾਨੀ ਸਟੱਡ ਫਾਰਮ ਮਾਲਾ ਕਲਾਂ ਤੋਂ ਸਟੇਬਲ ਹੈ ਜੀ। ਇਸ ਘੋੜੇ ਦੇ ਓਨਰ ਨੇ ਜੀ ਜੱਸੀ ਘੁਮਾਣ ਨਾਗਰਾ, ਬਲ ਮਿਆਰ ਨੱਥੂ ਵਾਲਾ, ਯਾਰ ਮਾਨ ਬਾਈ ਜਗਦੀਪ ਮਾਨ। ਸੋ ਸਾਡੇ ਭਰਾ ਵੀਰ ਜਗਿੰਦਰ ਮਨਵੀਰ ਘੁਮਾਣ ਓਨਰ ਨੇ ਜੀ ਘੋੜਾ ਰੁਸਤਮ। ਸੋ ਨੌ ਵਾਰ ਚੈਂਪੀਅਨ ਰਿਹਾ ਜੀ ਘੋੜਾ ਇਹ। ਸਾਰੰਗ ਖੇੜੇ ਤੋਂ ਵੀ ਚੈਂਪੀਅਨ ਰਿਹਾ ਘੋੜਾ, ਜੋਧਪੁਰ ਤੋਂ, ਲੁਧਿਆਣੇ ਤੋਂ ਜੀ, ਮੁਕਤਸਰ ਤੋਂ, ਜਿੰਨੇ ਸ਼ੋਅ ਖੇਡੇ ਘੋੜਾ ਜੀ ਚੈਂਪੀਅਨ। ਅੱਗੇ ਆ ਗਿਆ ਜੀ ਰਾਜ ਗੁਲਜ਼ਾਰ। ਘੋੜੇ ਦਾ ਨਾਂ ਜੀ ਰਾਜ ਗੁਲਜ਼ਾਰ। ਇਸ ਘੋੜੇ ਦੀ ਉਮਰ ਸਾਢੇ ਤਿੰਨ ਸਾਲ ਹੈ ਜੀ। ਅਜੇ ਘੋੜਾ ਬਣਿਆ ਨਹੀਂ, ਚੌਥਾ ਦੰਦ ਜੇ ਇਹਨੇ ਥੋੜਾ ਟਾਈਮ ਪਹਿਲਾਂ ਹੀ ਤੋੜਿਆ। ਸੋ ਵਛੇਰਾ, ਪਰ ਸਰੀਰ ਦੇ ਹਿਸਾਬ ਨਾਲ ਪੂਰਾ ਘੋੜਾ ਬਣ ਚੁੱਕਿਆ ਜੀ। ਔਰ ਨੁਕਰਾ ਘੋੜਾ, ਦੋਵੇਂ ਅੱਖਾਂ ਤੋਂ ਬਿੱਲਾ ਜੀ। ਘੋੜੇ ਦਾ ਕੱਦ ਅਠਾਹਠ ਇੰਚ। ਸੋ ਇਸ ਦੀ ਜੋ ਡੈਮ ਆ ਜੀ, ਉਹ ਅਬੋਹਰ ਲਾਈਨ ਦੀ ਆ ਜੀ। ਇਸ ਘੋੜੇ ਦਾ ਸਾਇਰ ਬਾਦਲ ਟਿੱਬੀ ਵਾਲਾ ਘੋੜਾ, ਗ੍ਰੈਂਡ ਸਾਇਰ ਗਿਆਨ ਸਿੰਘ ਵਾਲਾ ਘੋੜਾ, ਗ੍ਰੇਟ ਗ੍ਰੈਂਡ ਸਾਇਰ ਗੁਲਜ਼ਾਰ। ਗੁਲਜ਼ਾਰ ਉਹ ਘੋੜਾ ਬਈ ਜਿਹੜਾ ਬਹੁਤ ਵੱਡੀ ਕੀਮਤ ਤੇ ਪੰਜਾਬ ਦੇ ਵਿੱਚੋਂ ਵਿਕ ਕੇ ਗਿਆ ਸੀ। ਸੋ ਬਹੁਤ ਖੂਬਸੂਰਤ ਘੋੜਾ ਸੀ ਗੁਲਜ਼ਾਰ ਜੀ। ਸੋ ਇਹ ਘੋੜਾ ਵੀ ਚੈਂਪੀਅਨ ਰਿਹਾ ਜੀ ਸਾਰੰਗ ਖੇੜਾ ਤੋਂ ਜੀ, ਹਨੂਮਾਨਗੜ੍ਹ ਤੋਂ ਜੀ, ਕੁਰੂਕਸ਼ੇਤਰ ਤੋਂ ਜੀ। ਤੇ ਅੱਜ ਦੇ ਦਿਨ ਦਾ ਵੀ ਚੈਂਪੀਅਨ ਬਣਿਆ ਜੀ ਘੋੜਾ ਰਾਜ ਗੁਲਜ਼ਾਰ। ਤਾੜੀਆਂ ਲਾ ਦਿਓ ਜੀ। ਬਾਈ ਮੀਤ ਮਾਨ, ਬਾਈ ਜੱਸੀ ਕੁਮਾਰ ਨਾਗਰਾ। ਸੋ ਬਾਈ ਉਹਨਾਂ ਦਾ ਵਿਸ਼ੇਸ਼ ਤੌਰ ਤੇ ਵੀ ਸਨਮਾਨ ਆ ਜੀ ਮੀਰੀ ਪੀਰੀ ਹਾਰਸ ਕੱਪ ਦੀ ਸਾਰੀ ਟੀਮ ਵੱਲੋਂ।
ਘੋੜੇ ਦਾ ਨਾਮ ਹੈ ਜੀ ਤੂਫਾਨ। ਇਹਦੇ ਸਾਇਰ ਨੇ ਜੀ ਬਾਬਰ, ਬਾਬਰ ਘੋੜੇ ਦਾ ਬੱਚਾ ਜੀ, ਤੇ ਗ੍ਰੈਂਡ ਸਾਇਰ ਹੈ ਜੀ ਕੋਮਤੇ ਵਾਲਾ ਘੋੜਾ, ਖੁਸ਼ੀ ਜੈਲਦਾਰ ਸਟੱਡ ਫਾਰਮ ਦੇਸੂ ਯੋਧਾ। ਘੋੜੇ ਦਾ ਕੱਦ ਹੈ ਜੀ ਪੈਂਹਠ ਪਲੱਸ। ਘੋੜਾ ਤੂਫਾਨ, ਬਾਬਰ ਕੋ ਕੱਦ ਹੈ ਜੀ ਇਸ ਘੋੜੇ ਦਾ ਪੈਂਹਠ ਪਲੱਸ। ਤੂਫਾਨ ਘੋੜੇ ਦਾ ਨਾਮ ਹੈ ਜੀ।
ਕੇਸਰੀ ਛਿਆਹਠ ਇੰਚ ਹਾਈਟ ਕਰ ਗਿਆ ਜੀ। ਕਾਫੀ ਸ਼ੋਆਂ ਦੇ ਵਿੱਚੋਂ ਜਿੱਤਿਆ ਘੋੜਾ ਉਹ। ਇਸ ਘੋੜੇ ਦੀ ਤੁਹਾਡੇ ਨਾਲ ਡਿਟੇਲ ਸਾਂਝੀ ਕਰਦੇ ਹਾਂ ਜੀ। ਅਲਬਖਸ਼ ਘੋੜੇ ਦਾ ਬੱਚਾ ਜੀ, ਜੋ ਬਾਈ ਸ਼ਹਿਰੀ ਕੋਲ ਆ ਬਠਿੰਡੇ। ਇਸ ਘੋੜੇ ਦਾ ਗ੍ਰੈਂਡ ਸਾਇਰ ਦਰੋਣਾ, ਸੋਦੀ ਜੋ ਡੈਮ ਆ ਜੀ, ਉਹ ਰਾਜਹੰਸ ਘੋੜੇ ਦੀ ਬੱਚੀ ਆ, ਜੋ ਬਾਦਲ ਸਾਹਿਬ ਦੇ ਸਟੇਬਲ ਆ ਜੀ ਘੋੜਾ ਰਾਜਹੰਸ। ਸੋ ਦੋ ਦੰਦ ਦੇ ਵਿੱਚ ਘੋੜਾ ਹੈ, ਫਰੀਦਕੋਟ ਤੋਂ ਚੇਨਰ ਬਾਈ ਸੁਖਚੈਨ ਕੁਮਾਰ। ਸੋ ਦਿੜਬੇ ਸਟੇਬਲ ਆ ਜੀ ਘੋੜਾ ਜੀ ਜੀ ਸਟੱਡ ਫਾਰਮ ਤੇ। ਘੋੜੇ ਦਾ ਨਾਂ ਜੀ ਹਿੰਦ ਕੇਸਰੀ। ਬਹੁਤ ਹੀ ਖੂਬਸੂਰਤ ਘੋੜਾ, ਬਹੁਤ ਸੋਹਣਾ ਮੱਥੇ ਪਟਾ ਤੇ ਇੱਕ ਪੈਰ ਚਿੱਟਾ। ਅਲਬਖਸ਼ ਘੋੜੇ ਦਾ ਬੱਚਾ ਜੀ।
ਸੋ ਇਸ ਘੋੜੇ ਦਾ ਪਿਓ ਹੈ ਜੀ ਅਲਬਖਸ਼, ਅਲਬਖਸ਼ ਘੋੜਾ ਭਾਈ ਸ਼ਹਿਰੀ ਕੋਲ ਬਠਿੰਡੇ।
ਪੰਜਾਬ
ਦੀ ਤਰ੍ਹਾਂ ਘੋੜਾ ਪਟਵਾਰੀ ਸਾਇਰ ਟੈਂਕ, ਟੈਂਕ ਘੋੜੇ ਦਾ ਬੱਚਾ ਜੀ ਪਟਵਾਰੀ। ਸੋ ਡੈਮ ਆ ਜੀ ਜੋ ਇਹਦੀ ਘੋੜੇ ਦਾ ਨਾਂ ਜੀ ਰਾਣੀ। ਸੋ ਅਰਜੁਨ ਪੱਟੀਆਂ ਵਾਲੇ ਘੋੜੇ ਦੀ ਬੱਚੀ ਹੈ ਜੀ। ਹਰਜੀਤ ਸਿੰਘ ਜੀ ਸਮਰਾ। ਸੋ ਇਸ ਘੋੜੇ ਨੇ ਜੀ ਅਜਿਹੀ ਬਰੀਡ ਬਰੀਡ ਪੈਦਾ ਕੀਤੀ ਆ। ਸੋ ਰਾਜਸਥਾਨ ਦੇ ਵਿੱਚ ਵੀ ਬੱਚਾ ਜੀ ਦਾ ਜੋ ਤਕਰੀਬਨ ਆਪਦੇ ਪਿਓ ਨਾਲੋਂ ਵੀ ਵੱਡਾ ਕੱਦ ਕਰ ਗਿਆ।
ਵੀ ਆ ਮੱਝੂ ਕੇ ਲੈਣ ਵਾਲਾ ਪਟਵਾਰੀ ਆਪਣਾ।
ਸੋ ਮੱਜੂਕੇ ਬਲੱਡ ਲਾਈਨ ਦਾ ਸਭ ਤੋਂ ਵੱਡਾ ਘੋੜਾ ਜੀ ਘੋੜਾ ਪਟਵਾਰੀ। ਵੀਰੇ ਲੈ ਆਓ ਵੀਰੇ ਤੁਸੀਂ ਘੋੜਾ।
ਪੰਜਾਬ ਸ਼ਿੰਗਾਰ ਦੀ ਵੀ ਐਂਟਰੀ ਕਰਵਾਈਏ ਹੁਣ ਆਪਾਂ।
ਲਓ ਜੀ, ਪਟਵਾਰੀ ਦਾ ਸਨਮਾਨ ਹੋ ਰਿਹਾ, ਪਟਵਾਰੀ ਘੋੜਾ।
ਇਮਰਾਨ ਥਿੰਦ ਸਾਡਾ ਵੀਰ ਤੇ ਇਰਵਿਨ ਲੋਟੇ, ਉਹ ਵੀ ਆਏ ਹੋਏ ਆ, ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਇਸ ਵੱਡੇ ਮੇਲੇ ਦਾ
ਬਾਅਦ ਦੇਵਲੀ ਲਾਈਨ ਦਾ ਇੱਕ ਘੋੜਾ, ਆਊਟਸਾਈਡ ਸਟੱਡ ਫਾਰਮ ਹਠੂਰ, ਘੋੜੇ ਦਾ ਨਾਮ ਹੈ ਜੀ ਇੰਦਰਜੀਤ। ਉਹ ਇਸ ਦੇ ਮਾਲਕ ਨੇ ਜੀ ਫੌਜੀ ਹਠੂਰ ਯੂ ਐਸ ਏ। ਸੋ ਇਸ ਘੋੜੇ ਦੀ ਫੀਸ ਹੈ ਜੀ ਇਕੱਤੀ ਹਜ਼ਾਰ। ਹਾਈਟ ਹੈ ਜੀ ਇਸ ਘੋੜੇ ਦੀ ਚੌਂਹਠ ਪਲੱਸ। ਘੋੜਾ ਇੰਦਰਜੀਤ।
ਦਰਸ਼ਕ ਵੀਰੋ, ਜਿੰਨੇ ਵੀ ਘੋੜੇ ਹੁਣ ਤੱਕ ਆਏ ਆ, ਇਹ ਸਾਰੇ ਘੋੜੇ ਵਧੀਆ ਲੱਗੇ, ਇੱਕ ਤਾੜੀ ਜ਼ੋਰਦਾਰ ਮਾਰਦੀ ਆਪਾਂ, ਪ੍ਰਬੰਧਕਾਂ ਦਾ ਹੌਸਲਾ ਵੱਧਦਾ ਹੈ। ਪਟਵਾਰੀ ਘੋੜਾ ਲਿਆਓ ਜੀ। ਪਟਵਾਰੀ ਘੋੜੇ ਦਾ ਸਨਮਾਨ ਜਿਹੜਾ ਕੀਤਾ ਜਾਣਾ ਹੈ। ਨਿਰਮਲ ਸਿੰਘ ਜੀ ਡੀਪੀ ਸਾਹਿਬ ਸਾਡੇ ਵਿਸ਼ੇਸ਼ ਤੌਰ ਤੇ ਆਏ ਹੋਏ, ਸਾਡੇ ਉਸਤਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ,
ਸੋ ਜਿਹੜਾ ਤੁਸੀਂ ਇਹ ਕਮੈਲ ਘੋੜਾ ਦੇਖ ਰਹੇ ਹੋ ਜੀ, ਘੋੜੇ ਦਾ ਨਾਮ ਹੈ ਇੰਦਰਜੀਤ, ਆਊਟਸਾਈਡ ਸਟੱਡ ਫਾਰਮ ਹਠੂਰ। ਤਾੜੀਆਂ ਮਾਰ ਦਿਓ ਜੀ ਇੱਕ ਵਾਰੀ ਇਸ ਘੋੜੇ ਲਈ। ਹਠੂਰ ਪਿੰਡ ਤੋਂ ਇਹ ਘੋੜਾ ਪਹੁੰਚਿਆ ਜੀ। ਇਸ ਦੀ ਫੀਸ ਹੈ ਇਕੱਤੀ ਹਜ਼ਾਰ। ਚੌਂਹਠ ਪਲੱਸ ਕੱਦ ਆ ਜੀ ਇਸ ਘੋੜੇ ਦਾ। ਇਹਦੇ ਓਨਰ ਨੇ ਬਾਈ ਫੌਜੀ ਹਠੂਰ ਯੂ ਐਸ ਏ। ਸੋ ਹੁਣ ਸਨਮਾਨ ਹੋ
ਸੁਖਵੀਰ ਸਿੰਘ ਜੀ ਜੱਸੜ।
ਲਓ ਵੀ ਆ ਖਲੀ ਬਾਦਸ਼ਾਹ, ਠੀਕ ਹੈ ਜੀ, ਖਲੀ ਦਾ ਲਾਸਟ ਪੁੱਤ ਹੈ ਜੀ ਇਹ। ਤੇ ਬਾਕੀ ਡਿਟੇਲ ਜਿਹੜੀ ਹੈ ਇਹ ਵੀਰ ਦੀ ਇਹ ਵੀਡੀਓ ਆਪਾਂ ਕੀਤੀ ਆ, ਉਹਦੇ ਵਿੱਚ ਹੈਗੀ ਆ, ਠੀਕ ਹੈ ਜੀ। ਫੀਸ
ਘੋੜਾ ਖਲੀ ਬਾਦਸ਼ਾਹ ਲੈ ਆਓ ਜੀ।
ਘੋੜੇ ਦਾ ਸਨਮਾਨ
ਅਠਾਹਠ ਇੰਚ ਕੱਦ ਆ ਜੀ ਇਸ ਘੋੜੇ ਦਾ। ਜੀ ਇਸ ਘੋੜੇ ਦਾ ਤੇ ਹਜੇ ਸਿਰਫ ਸਾਢੇ ਤਿੰਨ ਸਾਲ ਉਮਰ ਹੋਈ ਹੈ। ਮੱਜੂਕੇ ਬਲੱਡ ਲਾਈਨ ਦਾ ਘੋੜਾ, ਦਾਰਾਪੁਰ ਵਾਲੇ ਖਲੀ ਦਾ ਬੱਚਾ। ਇਸ ਘੋੜੇ ਨੂੰ ਸਪਾਂਸਰ ਕੀਤਾ ਜੀ ਸਾਡੇ ਪ੍ਰਧਾਨ ਸਾਹਿਬ ਸਰਨਾ ਚੱਠਾ ਜੀ ਨੇ। ਤਾੜੀਆਂ ਵਜਾ ਦਿਓ ਜੀ ਖਲੀ ਬਾਦਸ਼ਾਹ ਲਈ। ਸਾਢੇ ਤਿੰਨ ਸਾਲ ਉਮਰ, ਮੱਜੂ ਕੇ ਬਲੱਡ ਲਾਈਨ, ਅਠਾਹਠ ਇੰਚ ਕੱਦ ਆ ਜੀ ਇਸ ਘੋੜੇ ਦਾ। ਘੋੜਾ ਖਲੀ ਬਾਦਸ਼ਾਹ। ਸੋ ਇਸ ਘੋੜੇ ਦੇ ਓਨਰ ਨੇ ਜੀ ਬਾਈ ਸ਼ਮਸ਼ਾਦ।
ਸ਼ਾਬਾਸ਼, ਵੱਟੀ ਪੂਰੀ ਮਾਰੀ ਆ।
ਘੋੜੇ ਦਾ ਨਾਮ ਹੈ ਜੀ ਖਲੀ ਬਾਦਸ਼ਾਹ।
ਸਾਰੀਆਂ ਸ਼ਖਸੀਅਤਾਂ ਨੂੰ ਨਾਲ ਲੈ ਕੇ ਆਉਣਗੇ ਸਾਡੇ ਸਮੁੱਚੀ ਪ੍ਰਬੰਧਕ ਕਮੇਟੀ, ਸ਼ਾਨਾ ਚੱਠਾ ਜੀ, ਨਿੰਦੀ ਸਰਪੰਚ ਸਾਹਿਬ ਹੈਰੀ ਸ਼ਰਮੇ ਹੋਣੀ, ਰਿੰਮੀ ਬੈਨੀਪਾਲ, ਰਤਨ ਚੱਠੇ ਹੋਣੀ, ਸਾਰੇ ਵੀਰ ਸਾਡੇ ਆਏ ਹੋਏ ਮਹਿਮਾਨਾਂ ਨੂੰ ਲੈ ਕੇ ਆਉਣਗੇ।
ਖਲੀ ਬਾਦਸ਼ਾਹ ਘੋੜਾ ਇੱਧਰ ਲੈ ਕੇ ਆਜੋ ਜੀ
ਆਫ the all India champion ਵੀ ਬਣਿਆ। ਇਹ ਕੋਈ ਮਾਣ ਨਹੀਂ, ਇਹ ਮੀਰੀ ਪੀਰੀ ਦੇ ਮਾਲਕ ਦੀ ਕਿਰਪਾ ਹੈ। ਤੇ ਅਸੀਂ ਆਪਣਾ ਇੱਕ ਵੀ ਜਾਨਵਰ ਰਿੰਗ ਦੇ ਵਿੱਚ ਨਹੀਂ ਪਾਇਆ, ਕਿਉਂਕਿ ਕੋਈ ਇਹ ਨਾ ਕਹਿ ਦੇਵੇ ਵੀ ਆਪਣਾ ਜਾਨਵਰ ਜਿਤਾਤਾ। ਕੱਲ ਦੇ ਦਸ ਰਿੰਗ ਹੋ ਗਏ, ਇੱਕ ਵੀ ਜਾਨਵਰ ਆਪਣਾ ਸ਼ੋਅ 'ਚ ਨਹੀਂ ਪਾਇਆ। ਇੱਕ ਵਾਰ ਤਾੜੀ ਲਾ ਦੇ ਜ਼ੋਰਦਾਰ, ਸਾਰੇ ਫੈਸਲੇ ਸਪਸ਼ਟ ਹੋਏ ਨੇ।
ਸੋ ਘੋੜਾ ਜੀ ਪੰਜਾਬ ਸ਼ਿੰਗਾਰ, ਤਾੜੀ ਲਗਾ ਦਿਓ ਜੀ, ਚੈਂਪੀਅਨ ਆਫ ਚੈਂਪੀਅਨ
ਸ਼ਿੰਗਾਰ ਤੇ ਸਟੱਡ ਸਰਵਿਸ ਫੀਸ ਇੱਕ ਲੱਖ ਰੁਪਇਆ ਪੰਜਾਬ ਸਰਕਾਰ ਦੀ। ਸਟੱਡ ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਸਾਹਿਬ, ਉਹਨਾਂ ਦਾ ਇਹ ਘੋੜਾ ਹੈ, ਸਾਡੇ ਸਰਪ੍ਰਸਤ ਹੈ ਇਸ ਮੇਲੇ ਦੇ। ਤੇ ਅਸੀਂ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਕਰਮ ਲਹਿਰ ਸਾਡਾ ਵੀਰ ਵੀ ਯਾਰਾਂ ਦੇ ਨਾਲ ਯਾਰ ਖੜਨ ਵਾਲਾ ਸਾਡਾ ਭਰਾ ਕਰਮ ਲਹਿਲ, ਸਰਦਾਰ ਹਰਚਰਨ ਸਿੰਘ ਜੀ ਭੁੱਲਰ ਸਾਹਿਬ, ਖਾਨ ਮਾਜਰਾ ਹਰਮੀਤ ਸਿੰਘ ਜੀ ਤੇ ਨਾਲ ਭਾਈ ਦਰਪਨ ਸਿੰਘ ਜੀ ਬਾਗੜੀਆ ਸਾਹਿਬ, ਸਾਰੀਆਂ ਸ਼ਖਸੀਅਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਰਦਾਰ ਰਣਜੀਤ ਸਿੰਘ ਜੀ ਬੈਂਸ ਸਾਹਿਬ, ਡੀਐਸਪੀ ਸਾਹਿਬ ਅਹਿਮਦਗੜ੍ਹ, ਧੰਨਵਾਦ ਸਮੁੱਚੀ।
ਪੰਜਾਬ ਸ਼ਿੰਗਾਰ। ਸੋ ਦੋ ਦੰਦ ਦੇ ਵਿੱਚ ਅੰਪਾਇਰ ਹਾਰਸ ਕੱਪ ਤੋਂ ਚੈਂਪੀਅਨ ਆਫ ਚੈਂਪੀਅਨ ਬਣਿਆ ਜੀ।
ਭਾਰਤ ਰਤਨ ਦਾ ਬੱਚਾ ਜੀ ਇਹ।
ਕਲੱਬ ਮੈਂਬਰ ਆ ਜਾਓ ਜੀ, ਕਲੱਬ ਮੈਂਬਰ।
ਘੋੜਾ ਪੰਜਾਬ ਸ਼ਿੰਗਾਰ, ਤਾੜੀਆਂ ਲਗਾ ਦਿਓ ਜੀ ਇੱਕ ਵਾਰੀ ਘੋੜੇ ਲਈ।
ਚੈਂਪੀਅਨ ਭਾਰਤ ਰਤਨ ਦੀ ਮਾਂ ਸੀ ਕਵੇਰੀ ਲੈਜੈਂਡ ਘੋੜੀ, ਜਿਹੜੀ ਕਾਲੇ ਕਾਂਟੇ ਤੇ ਭਾਰਤ ਰਤਨ ਦੀ ਮਾਂ। ਪੰਜਾਬ ਸ਼ਿੰਗਾਰ ਦਾ ਜਿਹੜੀ ਮਾਂ ਸੀ ਉਹ ਸੀ ਸ਼ਾਨ ਘੋੜਾ, ਚੈਂਪੀਅਨ ਆਫ ਚੈਂਪੀਅਨ ਸੁਰਖਾਬ। ਸ਼ਾਨ ਤੇ ਸੁਰਖਾਬ ਦਾ ਸਕਾ ਭਰਾ ਏ। ਡੇਢ ਲੱਖ ਰੁਪਈਆ ਫੀਸ ਹੈ, ਪਰ ਜਿਹੜੇ ਵੀਰ ਨਵਾਂ ਸ਼ੌਕ ਹੈ ਉਹਨਾਂ ਲਈ ਇੱਕ ਲੱਖ ਰੁਪਈਆ ਫੀਸ ਹੈ। ਦਰਸ਼ਕ ਵੀਰੋ, ਸਾਡੇ ਚਾਲੀ ਮਰੀਜ਼ ਨੇ ਅਨਾਥ ਆਸ਼ਰਮ 'ਚ, ਚਾਲੀ ਮਰੀਜ਼ਾਂ ਨੂੰ ਦਵਾਈ ਬੂਟੀ, ਉਹਨਾਂ ਨੂੰ ਰੋਟੀ ਆਹ ਘੋੜਾ ਖਵਾ ਰਿਹਾ। ਇੱਕ ਵਾਰ ਤਾੜੀ ਲਾ ਦਿਓ ਜ਼ੋਰਦਾਰ।
ਤਾੜੀਆਂ ਲਗਾ ਦਿਓ ਜੀ ਪੰਜਾਬ ਸ਼ਿੰਗਾਰ ਲਈ। ਚੈਂਪੀਅਨ ਆਫ ਚੈਂਪੀਅਨ ਘੋੜਾ ਪੰਜਾਬ ਸ਼ਿੰਗਾਰ, ਭਾਰਤ ਰਤਨ ਘੋੜੇ ਦਾ ਬੱਚਾ, ਸੋ ਬਹੁਤ ਹੀ ਖੂਬਸੂਰਤ ਘੋੜਾ।
ਬਰੀਡਰ ਘੋੜਾ ਬਾਈ। ਸੋ ਇਹਦੇ ਬਾਰੇ ਮੈਂ ਪੂਰੀ ਡਿਟੇਲ ਦੇਣ ਲੱਗਿਆ ਜੀ। ਚੈਂਪੀਅਨ ਲਾਲ ਰਤਨ। ਕਈ ਘੋੜੇ ਹੁੰਦੇ ਆ ਵੀ ਸ਼ੋਆਂ ਦੇ ਵਿੱਚ ਚੈਂਪੀਅਨ ਬਣਦੇ ਆ, ਪਰ ਚੰਗੇ ਬਰੀਡਰ ਨਹੀਂ ਬਣ ਸਕਦੇ ਹੁੰਦੇ। ਇਸ ਘੋੜੇ ਨੇ ਸਿੱਧ ਕੀਤਾ, ਘੋੜਾ ਸ਼ੌਕੀ ਜੀ ਤੇ ਤੇ ਤਕੜਾ ਬਰੀਡਰ ਵੀ ਬਣਿਆ ਜੀ। ਸੋ ਘੋੜੇ ਦਾ ਨਾਮ ਜੀ ਲਾਲ ਰਤਨ। ਇਹ ਬ੍ਰੈਡ ਬਾਏ ਗਜਿੰਦਰਪਾਲ ਜੀ ਪਛਾਣਾ। ਇਹ ਰਾਜਸਥਾਨ ਦੇ ਵਿੱਚ ਬਰੀਡ ਹੋਇਆ ਜੀ ਘੋੜਾ। ਇਸ ਘੋੜੇ ਦਾ ਜੋ ਸਾਇਰ ਹੈ ਜੀ, ਲੈਜੈਂਡ ਘੋੜਾ ਦਿਲਬਾਗ ਰਣੀਆ, ਗ੍ਰੈਂਡ ਸਾਇਰ ਆਲੀਸ਼ਾਨ, ਗ੍ਰੇਟ ਗ੍ਰੈਂਡ ਸਾਇਰ ਤੂਫਾਨ। ਸੋ ਪਿਓ ਬਲੱਡ ਲਾਈਨ ਆ ਜਾਏਗੀ ਜੀ ਤੇ ਤੂਫਾਨ ਬਲੱਡ ਲਾਈਨ ਕਹਿ ਲਈਏ ਭਾਵੇਂ ਆਲੀਸ਼ਾਨ। ਸੋ ਬਹੁਤ ਹੀ ਟੌਪ ਬਰੀਡਰ ਘੋੜਾ ਜੀ। ਜੇ ਮੈਂ ਗੱਲ ਕਰਾਂ ਆਪਣੇ ਪੰਜਾਂ ਨੇ ਟੌਪ ਦੇ ਪੰਜ ਘੋੜਿਆਂ 'ਚ ਲਾਲ ਰਤਨ ਘੋੜੇ ਦਾ ਨਾਂ ਜੀ। ਸਭ ਤੋਂ ਪਹਿਲਾਂ ਤਾਂ ਤਾੜੀਆਂ ਲਾ ਦਿਓ ਇਸ ਘੋੜੇ ਦੇ ਲਈ। ਇਸ ਘੋੜੇ ਦੀ ਜੋ ਪ੍ਰੋਜਨੀ ਆ, ਉਹ ਵੀ ਮੈਂ ਇਕੱਲੇ ਇਕੱਲੇ ਬੱਚੇ ਦਾ ਬਾਏ ਨੇਮ ਤੁਹਾਡੇ ਨਾਲ ਸਾਂਝਾ ਕਰਨਾ ਜੀ। ਸੋ ਪਿਓ ਵਾਲੀ ਸਾਈਡ ਤੋਂ ਦਿਲਬਾਗ ਘੋੜੇ ਦਾ ਬੱਚਾ, ਜਿਹੜੇ ਦੀ ਡੈਮ ਆ ਜੀ ਅਲੀਸ਼ਾ ਆਫ ਪਛਾਣਾ। ਸੋ ਦੇਵਰਾਜ ਘੋੜਾ ਸੀ ਜੀ ਪੰਚ ਕਲਿਆਣ, ਉਸ ਘੋੜੇ ਦੀ ਬੱਚੀ ਆ ਜੀ, ਜੋ ਕਿ ਦੇਵਰਾਜ ਘੋੜਾ ਸੀ ਮੱਠ ਲਾਈਨ ਦਾ। ਸੋ ਇਸ ਘੋੜੇ ਦੀ ਜੋ ਨਾਨੀ ਆ ਅਲੀਸ਼ਾ ਦੀ ਡੈਮ, ਉਹਦਾ ਨਾਂ ਸੀ ਜੀ ਲੈਲੀ। ਉਹ ਰਾਜਹੰਸ ਘੋੜੇ ਦੀ ਮਾਂ ਵੀ ਆ ਜੀ, ਜੋ ਬਾਦਲ ਸਾਹਿਬ ਕੋਲ ਸਟੇਬਲ ਆ। ਸੋ ਬਹੁਤ ਹੀ ਸ਼ੋਅ ਦੇ ਵਿੱਚੋਂ ਵੀ ਆ ਤੇ ਟੌਪ ਦਾ ਬਰੀਡਰ ਵੀ ਆ ਘੋੜਾ। ਸੋ ਇਸ ਘੋੜੇ ਦੀ ਜੋ ਬਰੀਡਿੰਗ ਸਰਵਿਸ ਆ, ਉਹ ਚਾਲੂ ਆ। ਇਸ ਦੀ ਬਰੀਡਿੰਗ ਫੀਸ ਆ ਜੋ ਜੀ, ਉਹ ਇੱਕ ਲੱਖ ਰੁਪਈਆ ਘੋੜੇ ਦੀ। ਸੋ ਤਾੜੀਆਂ ਲਾ ਦਿਓ ਜੀ। ਦਿਲਬਾਗ ਘੋੜੇ ਦਾ ਇੱਕ ਬਹੁਤ ਹੀ ਬਿਹਤਰੀਨ ਬੱਚਾ, ਨਾਮ ਲਾਲ ਰਤਨ, ਆਪਣੇ ਨਾਂ ਤੇ ਪੂਰਾ ਉਤਰਿਆ ਜੀ। ਲਾਲ ਰਤਨ ਤੇ ਰਤਨ ਹੀ ਪੈਦਾ ਕੀਤੇ ਨੇ ਜੀ।
ਜੀ ਅਲੀ ਗੌਂਡਰ ਘੋੜੇ ਦਾ ਬੱਚਾ, ਕੱਦ ਆ ਜੀ ਇਸ ਘੋੜੇ ਦਾ ਸਤਾਹਠ ਪਲੱਸ ਤੇ ਉਮਰ ਬਿਆਲੀ ਮਹੀਨੇ। ਤਾੜੀਆਂ ਮਾਰਦੇ ਜੀ ਇੱਕ ਵਾਰੀ ਪਰਬਤ ਘੋੜੇ ਲਈ।
ਇਹਨਾਂ ਘੋੜਿਆਂ ਦਾ ਡਿਸਪਲੇ ਹਜੇ ਚੱਲਣਾ ਸੇਖੋਂ ਸਾਹਿਬ, ਮੈਂ ਡੀਆਈਜੀ ਸਾਹਿਬ ਨੇ ਜਾਣਾ। ਰੁਸਤਮੇ ਹਿੰਦ ਪਹਿਲਵਾਨ ਰੋਜੀ ਕਪੂਰਥਲਾ ਖਾੜੇ ਪਾ।
ਇਸ ਲਈ ਓਪਨ ਆ ਜੀ ਇਹ ਘੋੜਾ ਪਰਬਤ, ਪੰਦਰਾਂ ਹਜ਼ਾਰ ਰੁਪਇਆ ਇਸ ਦੀ ਮੀਟਿੰਗ ਫੀਸ ਹੈ ਜੀ। ਤੇ ਧੌਲ ਖੁਰਦ ਪਿੰਡ ਤੋਂ ਘੋੜਾ ਪਹੁੰਚਿਆ ਜੀ ਇਹ ਘੋੜਾ ਪਰਬਤ। ਮਨਦੀਪ ਪੰਧੇਰ ਓਨਰ ਨੇ ਜੀ ਇਸ ਘੋੜੇ ਦੇ। ਤਾੜੀਆਂ ਵਜਾ ਦਿਓ ਜੀ ਇੱਕ ਵਾਰੀ ਘੋੜੇ ਪਰਬਤ ਲਈ। ਸੋ ਬਹੁਤ ਹੀ ਸੋਹਣਾ ਘੋੜਾ, ਅਲੀ ਗੌਂਡਰ ਘੋੜੇ ਦਾ ਬੱਚਾ ਘੋੜਾ ਪਰਬਤ, ਸਤਾਹਠ ਇੰਚ ਕੱਦ ਆ ਜੀ ਇਸ ਘੋੜੇ ਦਾ ਤੇ ਸਟੱਡ ਸਰਵਿਸ ਲਈ ਓਪਨ ਆ ਜੀ ਇਹ ਘੋੜਾ। ਧੌਲ ਖੁਰਦ ਪਿੰਡ ਤੋਂ ਪਹੁੰਚਿਆ ਬਾਈ ਮਨਦੀਪ ਪੰਧੇਰ ਓਨਰ ਨੇ ਜੀ ਇਸ ਘੋੜੇ ਦੇ, ਪੰਧੇਰ ਸਟੱਡ ਫਾਰਮ।
ਫਰੀਦ ਰੰਧਾਵਾ ਹੁਣੀ ਸਾਡੇ।
ਕੌਰ ਬਰਾੜ
ਲਓ ਜੀ, ਆ ਪਰਬਤ ਘੋੜਾ ਨੁਕਰਿਆਂ ਵਿੱਚ ਬਹੁਤ ਸੋਹਣਾ ਘੋੜਾ।
ਉਹ ਵੀ ਸਨਮਾਨ ਪ੍ਰਾਪਤ ਕਰਨਗੇ ਆਪਣਾ।
ਜੈਵਿਨ ਸਟੱਡ ਫਾਰਮ ਬਰਕੰਦੀ, ਬਾਈ ਨੇ ਆਪਣੇ ਬੇਟੇ ਦੇ ਨਾਮ ਤੇ ਸਟੱਡ ਫਾਰਮ ਦਾ ਨਾਮ ਰੱਖਿਆ ਜੀ। ਘੋੜੇ ਦਾ ਨਾਮ ਜੀ ਆਦਿਲ। ਕਈ ਸ਼ੋਆਂ ਦੇ ਉੱਪਰ ਜੇਤੂ ਬਣਿਆ ਜੀ। ਮੈਂ ਜਿੰਨੇ ਵੀ ਸ਼ੋਅ ਦੇਖਿਆ, ਤਕਰੀਬਨ ਚੰਗੀਆਂ ਪੋਜੀਸ਼ਨਾਂ ਲੈ ਕੇ ਆਇਆ ਜੀ ਘੋੜਾ ਆਦਿਲ। ਇਸ ਘੋੜੇ ਦਾ ਜੀ ਸਾਇਰ ਲਿਵਿੰਗ ਲੈਜੈਂਡ ਘੋੜਾ ਕਾਲਾ ਕਾਂਟਾ, ਕਾਲੇ ਕਾਂਟੇ ਘੋੜੇ ਦਾ ਬੱਚਾ ਜੀ। ਗ੍ਰੈਂਡ ਸਾਇਰ ਆਲੀਸ਼ਾਨ, ਗ੍ਰੇਟ ਗ੍ਰੈਂਡ ਸਾਇਰ ਤੂਫਾਨ। ਸੋ ਇਹਦੇ ਪਿਓ ਵਾਲੀ ਬਲੱਡ ਲਾਈਨ ਹੋ ਗਈ ਜੀ ਆਲੀਸ਼ਾਨ ਬਲੱਡ ਲਾਈਨ। ਸੋ ਡੈਮ ਸਾਈਡ ਤੋਂ ਜੋ ਇਸ ਘੋੜੇ ਦੀ ਮਾਂ ਜੀ, ਉਹ ਰਾਜਹੰਸ ਘੋੜੇ ਦੀ ਧੀ ਆ ਜੀ, ਜੋ ਬਾਦਲ ਸਾਹਿਬ ਕੋਲ ਸਟੇਬਲ ਆ। ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਗੁਰਵਿੰਦਰ ਸਿੰਘ ਬਰਕੰਦੀ ਓਨਰ ਨੇ ਜੀ ਇਸ ਘੋੜੇ ਦੇ। ਘੋੜੇ ਦਾ ਨਾਂ ਜੀ ਆਦਲ। ਗੇੜਾ ਦਵਾ ਲਓ ਬਾਈ ਜੀ ਇੱਕ ਵਾਰ ਘੋੜੇ ਦਾ।
ਮੈਕੂ ਢਿੱਲੋਂ ਤੇ ਰੋਬਨ ਬਰਾੜ, ਇਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਲਓ ਜੀ, ਸਾਡੇ ਦਰਮਿਆਨ ਬਾਈ ਭਾਨਾ ਸਿੱਧੂ ਪਹੁੰਚ ਚੁੱਕੇ ਆ।
ਆਦਲ ਘੋੜੇ ਦਾ ਗੇੜਾ ਦਵਾਉਣ ਜਾ ਰਹੇ ਜੀ। ਇਕੱਤੀ ਹਜ਼ਾਰ ਰੁਪਏ ਜੀ ਆਦਲ ਘੋੜੇ ਦੀ।
ਜ਼ੋਰਦਾਰ ਇਸ ਘੋੜੇ ਲਈ ਜ਼ੋਰਦਾਰ ਤਾੜੀ।
ਬਾਬਾ ਜੀ, ਦੁਬਾਰਾ ਬੋਲੋ ਜੀ।
ਅੰਪਾਇਰ Horse show ਤੇ ਤੀਸਰੇ ਨੰਬਰ ਤੇ ਇਹਨੇ ਪੋਜੀਸ਼ਨ ਹਾਸਲ ਕੀਤੀ ਹੈ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਇਸ ਘੋੜੇ ਦੇ ਲਈ। ਸਟੱਡ ਸਰਵਿਸ ਓਪਨ ਹੈ ਵੀਰੇ। ਸੋਨੂ ਭੈਣੀ ਸਾਹਿਬ, ਸਟੱਡ ਸਰਵਿਸ ਓਪਨ ਹੈ। ਠੀਕ ਹੈ ਜੀ, ਸਟੱਡ ਸਰਵਿਸ ਓਪਨ ਹੈ। ਟਰੈਕਟਰ ਖੜਾ ਲਓ ਵੀਰੇ। ਐਤੋਂ ਬਾਅਦ 'ਚ ਕੋਈ ਘੋੜਾ ਹੋਰ ਹੈਗਾ ਵੀਰੇ, ਆ ਜਾਓ ਡਿਸਪਲੇ ਲਈ। ਟਰੈਕਟਰ ਸਾਈਡ ਤੇ ਖੜਾ ਕਰ ਲਓ, ਨਾਲੇ ਰੋਟਾਵੀਟਰ ਪਾ ਕੇ ਲਿਆਉਣਾ ਪਊਗਾ ਵੀਰੇ, ਕਰਾ ਨਹੀਂ। ਲਓ ਬਈ, ਆਏ ਗਣੀ ਪਹਿਲਵਾਨ ਲੱਲੀਆਂ, ਆ ਜਾ ਬਈ ਗਣੀ ਪਹਿਲਵਾਨ ਲੱਲੀਆਂ।
ਕੀ ਨਾਮ ਹੈ ਘੋੜੇ ਦਾ?
ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ।
ਇਹ ਹੈਗਾ ਜੀ
ਗਣੀ ਪਹਿਲਵਾਨ ਲੱਲੀਆਂ, ਅਖਾੜਾ ਮਲੇਰਕੋਟਲਾ।
ਮਿਲਕ ਟੀਥ ਹੈ ਜੀ, ਸਿਕੰਦਰ ਘੋੜਾ ਮਿਲਕ ਟੀਥ, ਬਹੁਤ ਸੋਹਣਾ ਬਛੇਰਾ ਹੈ ਜੀ, ਦੇਖੋ ਮਿਲਕ ਟੀਥ ਆ।
ਅੱਜ ਦੀ ਸਾਡੀ ਵੱਡੀ ਝੰਡੀ ਦੀ ਕੁਸ਼ਤੀ।
ਕਿਹਦਾ ਬੱਚਾ ਜੀ ਇਹ? ਸੰਗਰਾਮ ਦਾ ਜੀ। ਸੰਗਰਾਮ ਘੋੜੇ ਦਾ ਬੱਚਾ ਹੈ ਜੀ, ਮਿਲਕ ਟੀਥ ਆ। ਅਲੀ ਸ਼ਾਨ ਇਹਦਾ ਦਾਦਾ ਹੈ ਜੀ, ਅਲੀ ਸ਼ਾਨ ਦਾ ਪੋਤਾ ਆ ਜੀ।
ਬਾਈ ਬੇਨਤੀ ਕਰਦੇ ਆ ਰੋਸ਼ੀ ਪਹਿਲਵਾਨ ਜੀ ਕਪੂਰਥਲਾ।
ਹਾਂ ਵੀਰੇ, ਹੁਣ ਕੁਸ਼ਤੀ ਸ਼ੁਰੂ ਹੋਣੀ ਹੈ। ਜੇ ਕੋਈ ਹੋਰ ਘੋੜਾ ਹੈਗਾ ਤਾਂ ਉਹ ਲੈ ਆਓ। ਕਿੰਦੇ ਆ ਘੋੜੇ ਨੂੰ ਟਰੋਫੀ ਦੇ ਦਿਓ ਜਲਦੀ। ਬਾਈ, ਪੰਜ ਮਿੰਟ ਦਾ ਸਮਾਂ, ਜੇ ਕੋਈ ਹੋਰ ਘੋੜਾ ਹੈਗਾ, ਕਿਉਂਕਿ ਚਾਰ ਵਜੇ ਝੰਡੀ ਦੀ ਕੁਸ਼ਤੀ ਸ਼ੁਰੂ ਕਰਾਉਣੀ ਸੀ।
ਸੁਲਤਾਨ ਘੋੜਾ
ਬਾਜ ਦਾ ਵਛੇਰਾ ਹੈ। ਬਹੁਤ ਬਹੁਤ ਧੰਨਵਾਦ ਹੈ। ਬਹੁਤ ਸੋਹਣੀ ਨਸਲ ਦਾ ਘੋੜਾ ਹੈ, ਸੁਲਤਾਨ ਘੋੜੇ ਦਾ ਨਾਮ ਹੈ। ਸੰਗਾਲੀ ਵਾਲੇ ਵੀਰ ਲੈ ਕੇ ਆਏ ਆ, ਬਹੁਤ ਬਹੁਤ ਧੰਨਵਾਦ।
ਹੈਲੋ।
ਦਿਲਪ੍ਰੀਤ ਭੱਟੀ ਵਾਲਾ ਨਾਲ ਯਾਰੀਆਂ ਨੇ। ਦਿਲਜੋਤ ਜੈਲਦਾਰ ਇੰਗਲੈਂਡ ਵਗ ਗਿਆ ਸਾਡਾ ਵੀਰ ਕਹਿੰਦੇ। ਮੇ- ਅਹਿਮਦਗੜ੍ਹ ਤੋਂ ਮੇਵਾ ਸਿੰਘ ਜੀ ਪੁਲਸੀਏ ਸਾਹਿਬ। ਕਬੀਰ ਸੰਧੂ ਆਇਆ ਸਾਡਾ ਵੀਰ। ਏਐਸਆਈ ਮੇਵਾ।